ਦਿੱਲੀ ਦਾ ਇੱਕ ਇਲਾਕਾ ਇਹ ਵੀ ਹੈ, ਨਾਂ ਹੈ ਕਲਿਆਣਪੁਰੀ। ਇੱਥੇ ਦੀਆਂ ਗਲੀਆਂ ਛੱਤੀ ਸਾਲ ਪਹਿਲਾਂ ਹੋਏ ਬੇਗੁਨਾਹਾਂ ਦੇ ਕਤਲ ਦੀ ਗਵਾਹ ਨੇ, ਜਦੋਂ ਖੂਨ ਦੀ ਹੋਲੀ ਖੇਡੀ ਗਈ। ਬਦਲੇ ਦੀ ਅੱਗ ਦੇ ਵਿੱਚ ਅੰਨੀ ਹੋਈ ਭੀੜ ਨੇ ਇਨਸਾਨੀਅਤ ਦੇ ਹਰ ਅਸੂਲ ਨੂੰ ਭੁਲਾ ਦਿੱਤਾ। ਕਤਲੋਗਾਰਤ ਦੀ ਕਹਾਣੀ ਇਸ ਇਲਾਕੇ ਦੇ ਵਿੱਚ ਵੀ ਲਿਖੀ ਗਈ ਤੇ ਉਹਨਾਂ ਕਹਾਣੀਆਂ ਨੂੰ ਕਿਵੇਂ ਚੁਰਾਸੀ ਦੇ ਪੀੜਤ ਅੱਜ ਵੀ ਹੰਢਾ ਰਹੇ ਨੇ, ਉਹੀ ਦਿਖਾਉਣ ਲਈ ਅਸੀਂ ਪਹੁੰਚੇ ਹਾਂ ਇਹਨਾਂ ਗਲੀਆਂ ਦੇ ਵਿੱਚ, ਜਿੱਥੇ ਸਭ ਤੋਂ ਪਹਿਲਾਂ ਸਾਡੀ ਮੁਲਾਕਾਤ ਹੋਈ ਪ੍ਰੇਮ ਕੌਰ ਦੇ ਨਾਲ। ਵਿਆਹ ਨੂੰ ਹਲੇ ਅੱਠ ਦਿਨ ਹੀ ਲੰਘੇ ਸਨ ਜਦੋਂ ਅੱਖਾਂ ਸਾਹਮਣੇ ਆਪਣੇ ਸਿਰ ਦੇ ਸਾਈਂ ਬਲਵੰਤ ਸਿੰਘ ਨੂੰ ਜ਼ਿੰਦਾ ਸਾੜ ਕੇ ਮਾਰ ਦਿੱਤਾ ਗਿਆ। ਪਤੀ, ਦਿਓਰ, ਸਹੁਰਾ ਸਣੇ ਪਰਿਵਾਰ ਦੇ ਕਿੰਨੇ ਹੀ ਜੀ ਪ੍ਰੇਮ ਕੌਰ ਦੀਆਂ ਅੱਖਾਂ ਸਾਹਮਣੇ ਜਾਨੋਂ ਮਾਰ ਦਿੱਤੇ ਗਏ।
ਪ੍ਰੇਮ ਕੌਰ ਜੀ, ਅ, ਕੀ ਹੋਇਆ ਸੀ ਉਸ ਵੇਲੇ ਜਦੋਂ ਅ, ਇੱਕ ਨਵੰਬਰ ਨੂੰ ਕਤਲੇਆਮ ਸ਼ੁਰੂ ਹੋਇਆ?
ਵੀਰ ਜੀ, ਕਤਲੇਆਮ, ਭੀੜ ਆਈ ਸੀ ਪਹਿਲਾਂ ਤਾਂ ਕਿ ਬਈ ਇੱਥੇ ਜਿਹੜੇ ਸਰਦਾਰ ਰਹਿੰਦੇ ਉਹਨੂੰ ਖਤਮ ਕਰੋ, ਠੀਕ ਹੈ, ਤੇ ਲੂਟ ਲਓ। ਤੇ ਸਾਡੇ ਘਰ ਵਾਲੇ ਉਤਰੇ, ਕਹਿੰਦੇ ਕਿ ਬਈ ਜੋ ਵੀ ਤੈਨੂੰ ਲੂਟਣਾ ਲੂਟ ਲੈ ਜਾਓ ਤੇ ਸਾਨੂੰ ਮਾਫ ਕਰੋ, ਠੀਕ ਹੈ। ਤੇ ਹੱਥ ਵਿੱਚ ਲਾਠੀ ਮਾ ਲਾਠੀ ਮਾਰੀ ਤੇ ਮਰ ਮਤਲਬ ਟੁੱਟ ਗਿਆ ਹੱਥ, ਬੇਹੋਸ਼ ਹੋ ਗਏ। ਫਿਰ ਬਲਵੰਤ ਸਿੰਘ, ਬਲਵੰਤ ਸਿੰਘ ਤੇ ਰਣਜੀਤ ਸਿੰਘ।
ਕੀ ਕੀ ਨਾਮ ਕੀ ਸੀ ਤੁਹਾਡੇ?
ਤੇ ਫਿਰ ਉਦੋਂ ਬਾਅਦ ਭੀੜ ਦੋ ਵਾਰੀ ਆਈ, ਦੋ ਵਾਰੀ ਚਲੀ ਗਈ ਭੀੜ। ਤੀਸਰੀ ਵਾਰੀ ਜਦੋਂ ਆਈ ਤੇ ਗਲੀ ਵਾਲੇ ਕਿੰਨੇ ਨੂੰ ਆਖਿਆ ਕਿ ਵੀ ਇਹਨਾਂ ਦੇ ਕੋਲ ਕੁਛ ਵੀ ਨਹੀਂ, ਹਥਿਆਰ ਵਗੈਰਾ ਕੁਛ ਨਹੀਂ ਹੈ। ਦੁਬਾਰਾ ਫਿਰ ਆਈ ਭੀੜ ਤੇ ਸਾਰੇ ਅੱਗ ਲਾ ਦਿੱਤੀ ਘਰ ਵਿੱਚ ਤੇ ਸਾਰਾ ਕੁਛ ਲੁੱਟ ਕੇ ਲੈ ਗਏ। ਤੇ ਸਾਨੂੰ ਪਤਾ ਹੀ ਨਹੀਂ, ਸੱਤ ਦਿਨ ਅੱਠ ਦਿਨ ਹੋਏ ਸੀ ਸਾਡੇ ਵਿਆਹ ਨੂੰ, ਠੀਕ ਹੈ, ਤੇ ਸਾਨੂੰ ਗਲੀ ਦਾ ਵੀ ਪਤਾ ਨਹੀਂ ਸੀਗਾ। ਤੇ ਭੀੜ ਬਹੁਤ ਹੀ ਜ਼ਿਆਦਾ ਭੀੜ ਆਈ, ਆ ਗੱਡੀਆਂ ਸਾੜਦੀ, ਘਰ ਸਾਰਾ, ਮਤਲਬ ਸਾਰਾ ਕੁਛ ਕੁਛ ਵੀ ਨਹੀਂ ਬਚਾ। ਤੇ ਸਾਡੇ ਵਿਆਹ ਤੇ ਆਏ ਸੀ ਜਿਹੜੇ ਬੰਦੇ, ਚੌਦਾਂ ਪੰਦਰਾਂ ਬੰਦੇ ਸਾਡੇ ਘਰ ਵਿੱਚ, ਉਹ ਵੀ ਖਤਮ ਹੋ ਗਏ ਇੱਥੇ ਸਾਹਮਣੇ ਘਰ ਦੇ ਵਿੱਚ।
ਕੌਣ ਕੌਣ ਮੌਜੂਦ ਸੀ, ਕਿਸ ਕਿਸ ਨੂੰ ਕਤਲ ਕੀਤਾ ਗਿਆ?
ਇੱਕ ਤੋਂ ਸਾਡਾ ਸਹੁਰਾ ਤੇ ਦੋ ਦੇਵਰ ਦੇਰਾਣੀ ਤੇ ਸਾਡੇ ਘਰ ਵਾਲਾ ਤੇ ਹੋਰ ਹੋਰ ਰਿਸ਼ਤੇਦਾਰ ਸਾਡੇ ਨੰਦੋਈ ਤੇ ਹੋਰ ਰਿਸ਼ਤੇਦਾਰ ਆਏ ਸੀ ਉਹ ਵੀ।
ਕੀ ਕੁਛ ਲੁੱਟ ਹੋਈ ਸਮਾਨ ਦੀ ਘਰ ਦੇ ਵਿੱਚ, ਕੀ ਕੁਛ?
ਸਾਮਾਨ ਸਾਰਾ ਕੁਝ ਲੁੱਟ ਕੇ ਅੱਗ ਲਾ
ਕਿਉਂਕਿ ਜਿਸ ਤਰੀਕੇ ਤੁਸੀਂ ਦੱਸਿਆ ਕਿ ਅੱਠ ਦਿਨ ਪਹਿਲਾਂ ਹੀ ਜਿਹੜਾ ਵਿਆਹ ਹੋਇਆ ਸੀ, ਵਿਆਹ ਨੂੰ ਲੈ ਕੇ ਵੀ ਸਮਾਨ ਇਕੱਠਾ ਕਰਦੇ ਨੇ ਪਰਿਵਾਰ।
ਸਾਰਾ ਸਾਮਾਨ ਲੈ ਗਏ, ਸਾਰਾ ਜਲਾ ਦਿੱਤਾ, ਜੋ ਸਾਮਾਨ ਲੈ ਜਾਣ ਵਾਲਾ ਲੈ ਗਏ, ਸੋਨਾ, ਜੇਵਰ, ਚਾਂਦੀ ਜੋ ਵੀ, ਬਾਕੀ ਅੱਗ ਲਾਤੀ। ਸਾਡੀ ਚੁੰਨੀ ਤੇ ਇਹ ਸਲਵਾਰ ਬਚੀ ਸੀ, ਸਿਰ ਤੇ ਕਪੜਾ ਵੀ ਨਹੀਂ ਸੀ, ਦਰੀ ਜਿਹੜੀ ਵਿਛਾਉਣ ਵਾਲੀ ਉਹ ਲੈ ਕੇ ਅੱਠ ਦਿਨ ਗੁਜ਼ਾਰਾ ਕੀਤਾ ਸੀ।
ਅੱਠ ਦਿਨ ਤੱਕ ਖੂਨ ਨਾਲ ਲਿਬੜੇ ਕੱਪੜੇ ਪਹਿਨੇ। ਫਿਰ ਬਾਹਰੋਂ ਕੋਈ ਆਈ ਗੱਡੀ, ਪੈ ਕੱਪੜੇ ਲੱਤੇ ਲੈ ਕੇ ਉਹ ਦੇ ਕੇ ਗਏ ਤਾਂ ਅਸੀਂ ਪਹਿਨੇ।
ਸਮੇਂ ਦੀਆਂ ਸਰਕਾਰਾਂ ਨੇ ਵੋਟਾਂ ਲੈਣ ਦੇ ਲਈ ਜੋ ਮੁਆਵਜ਼ੇ ਦਿੱਤੇ, ਉਹਨਾਂ ਨਾਲ ਇਹਨਾਂ ਪਰਿਵਾਰਾਂ ਨੂੰ ਸਿਰਫ ਆਪਣੇ ਸਿਰ ਤੇ ਛੱਤ ਹੀ ਮਿਲ ਸਕੀ। ਬਾਕੀ ਰੋਜ਼ੀ ਰੋਟੀ ਦੇ ਇੰਤਜ਼ਾਮ ਲਈ ਰੇਹੜੀਆਂ ਲਾ ਕੇ ਗੁਜ਼ਾਰਾ ਕਰ ਰਹੇ ਨੇ।
ਕੋਈ ਬਾਂਹ ਫੜੀ ਪਰਿਵਾਰ ਦੀ ਜਾਂ ਕਿਸੇ ਨੇ ਕੋਈ ਮਦਦ ਕੀਤੀ, ਔਰ ਇਸ ਵੇਲੇ ਕਿਸ ਤਰੀਕੇ ਗੁਜ਼ਾਰਾ ਚੱਲ ਰਿਹਾ?
ਨਹੀਂ, ਨਹੀਂ ਜੀ, ਨਹੀਂ, ਕਿਸੇ ਨੇ ਨਹੀਂ, ਕਿਸੇ ਨੇ ਨਹੀਂ।
ਹੁਣ ਇਸ ਵੇਲੇ ਗੁਜ਼ਾਰਾ ਕਿਸ ਤਰੀਕੇ ਚੱਲ ਰਿਹਾ?
ਉਸ ਕੁਛ ਰੇਹੜੀ ਦਾ ਸਮਾਨ ਵੇਚਦੇ ਆ, ਕੁਛ ਆਪਣਾ ਜੋ ਹੈ ਗੁਜ਼ਾਰਾ ਐਵੇਂ ਹੋ ਜਾਂਦਾ, ਥੋੜ੍ਹਾ ਬਹੁਤ ਦਾਲ ਰੋਟੀ ਚੱਲ ਰਹੀ ਹੈ ਸਾਡੀ। ਕੁਛ ਗੁਰਦੁਆਰੇ ਤੋਂ ਮਿਲ ਜਾਂਦਾ ਇੱਕ ਹਜ਼ਾਰ, ਦਿੱਲੀ ਸਿੱਖ ਪ੍ਰਬੰਧਕ ਕਮੇਟੀ ਵਾਲੇ ਦਿੰਦੇ ਨੇ ਸਾਨੂੰ।
ਹੁਣ ਹੁਣ
ਪ੍ਰੇਮ ਕੌਰ ਦਾ ਸਭ ਤੋਂ ਛੋਟਾ ਦਿਓਰ ਤਿੰਨ ਦਿਨ ਤੱਕ ਗੁਆਂਢ ਦੇ ਮੁਸਲਮ ਪਰਿਵਾਰ ਕੋਲ ਲੁਕਿਆ ਰਿਹਾ।
दंगे हुए तो हमारे कई फैमिली मेम्बर्स मारे गए इसके अंदर, जैसे मेरे तीन फादर्स, एक भाभी और कुछ रिलेटिव थे, वो भी मारे गए। लेकिन उसके बाद जो हमारी जो हमें परवरिश दी है, हमारी माँ ने दी है, बड़ी मुश्किल से उन्होंने हमें पाला है। और इस जितना भी उन्होंने हमारे लिए किया उसमें गवर्नमेंट ने कोई हमारी हेल्प नहीं करी। हाँ, कुछ पैसे या कुछ वो देते थे, वो भी जब भी इलेक्शन आते हैं उसके बाद कोई हमारी सुध नहीं लेता। मैं इंडियन गवर्नमेंट से यही रिक्वेस्ट करता हूँ कि हमारे बच्चों के एजुकेशन, मेडिकल खर्चे और सरकारी नौकरियों में जॉब्स का आरक्षण वो हम सबको दिया जाए हमको।
ਕਿਹਨੇ ਬਚਾਇਆ ਸੀ, ਕਿੱਥੇ ਸੀ ਤੁਸੀਂ?
जी, एक मुसलमान फैमिली है, मोमडन फैमिली है, हम उन्हें खाला जान कहते हैं। तो मैं दो या तीन दिन उनके पलंग के नीचे रहा था, तो हमारे बाल वाल काट दिए गए थे और हमें उधर रखा था उन्होंने।
ਅਨੀਤਾ ਕੌਰ ਉੱਨੀ ਸੌ ਚੁਰਾਸੀ ਦੇ ਵਿੱਚ ਛੋਟੀ ਉਮਰੇ ਹੀ ਉਸ ਦਾ ਵਿਆਹ ਹੋ ਗਿਆ ਸੀ ਜਦੋਂ ਉਹ ਕਲਿਆਣਪੁਰੀ ਆਈ। ਪਰ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਆਪਣੇ ਪਰਿਵਾਰ ਦਾ ਜੋ ਹਾਲ ਹੁੰਦਾ ਉਸਨੇ ਵੇਖਿਆ, ਸੁਣ ਕੇ ਰੂਹ ਕੰਬ ਜਾਂਦੀ ਹੈ।
ਅਨੀਤਾ ਜੀ, ਅ, ਤੁਹਾਡੀ ਉਸ ਵੇਲੇ ਕੀ ਉਮਰ ਸੀ ਔਰ ਕੀ ਕੁਝ ਤੁਸੀਂ ਦੇਖਿਆ ਸੀ, ਕੀ ਤਾਰੀਖ ਸੀ?
ਉਮਰ ਤਾਂ ਸਾਡੀ ਬਹੁਤ ਨਿੱਕੀ ਜਿਹੀ ਸੀ ਤੇ ਸਾਨੂੰ ਵਿਆਹ ਕੇ ਲਿਆਏ ਤਾਂ ਦਾਦੇ ਸਹੁਰੇ ਮਤਲਬ ਸੀ ਉਹਨਾਂ ਦੇ ਹੱਥ ਮੂੰਹ ਕੋਲ ਸੁਣਿਆ ਸੀ ਅਸੀਂ ਵੀ ਆ ਕੇ ਇੱਧਰ ਕਿ ਮੇਰੇ ਵੀ ਚਾਰ ਪੁੱਤਰ ਸੀ ਕਹਿ ਮੇਰੇ ਇੱਕ ਪੁੱਤਰ, ਇਹ ਗੁਰਦੁਆਰਾ ਸੀ ਸਾਡਾ ਇੱਧਰ ਬਾਹਰ ਰੋਡ 'ਤੇ, ਤੇ ਦਰਬਾਰ ਸਾਹਿਬ ਨੂੰ ਆ ਕੇ ਉਹ ਜਲਾਉਣ ਲੱਗੇ ਤੋ ਮੇਰਾ ਸਹੁਰਾ ਜਾ ਕੇ ਭੱਜ ਕੇ ਉਹ ਕਿਹਾ ਦਰਬਾਰ ਸਾਹਿਬ ਨੂੰ ਹੱਥ ਨਾ ਲਾਈਂ। ਉਹਨੇ ਆਪਣੇ ਉਠਾ ਕੇ ਦਰਬਾਰ ਸਾਹਿਬ ਇੱਧਰ ਪੜਛੱਤੀ ਸੀ, ਉੱਧਰ ਲੁਕੋ ਦਿੱਤਾ ਆ ਕੇ। ਫਿਰ ਕਹਿ ਰਿਹਾ, ਅੱਛਾ ਸਰਦਾਰ ਜੀ, ਹੁਣ ਬਾਹਰ ਆ ਜਾਓ ਤੁਸੀਂ, ਦਰਬਾਰ ਸਾਹਿਬ ਤੋਂ, ਪਾਠ ਸਾਹਿਬ ਤੋਂ ਤੁਸੀਂ ਲੁਕੋ ਦਿੱਤਾ ਹੈ, ਹੁਣ ਬਾਹਰ ਆ ਜਾਓ। ਕਹਿ ਰਿਹਾ, ਲੈ ਮੈਂ ਬਾਹਰ ਹੀ ਆ ਰਿਹਾ, ਹੁਣ ਤੁਸੀਂ ਮੈਨੂੰ ਜੋ ਕਰਨਾ ਹੈ ਉਹ ਕਰ ਲਓ।
ਫਿਰ ਮੇਰੇ ਸਹੁਰੇ ਨੂੰ ਬਾਹਰ ਕੱਢ ਕੇ ਲੈ ਗਏ ਇੱਧਰੋਂ, ਪੈਟਰੋਲ ਡਾਲਿਆ ਉੱਤੇ, ਟਾਇਰ ਡਾਲਿਆ ਇੱਕ ਗਲੇ ਵਿੱਚ, ਉਹਨੂੰ ਅੱਗ ਲਗਾਈ। ਇੱਧਰ ਰੂਈ ਵੀ ਰੱਖੀ ਭਰ ਕੇ ਪੈਟਰੋਲ ਦੀ ਛਾਤੀ ਦੇ ਉੱਤੇ, ਕਹਿ ਰਿਹਾ ਇਹਦਾ ਸਾਹ ਨਹੀਂ ਨਿਕਲੇਗਾ, ਇਸ ਤਰ੍ਹਾਂ ਸਾਹ ਨਿਕਲੇਗਾ। ਫਿਰ ਇੰਨੀ ਸਾਰੀ ਰੂਈ ਭਰ ਕੇ ਇੱਧਰ ਰੱਖ ਦਿੱਤੀ ਸੀ ਛਾਤੀ। ਇਹ ਗਲੀ ਤੋਂ ਬਾਹਰ ਕੱਢ ਕੇ ਵਿਚਕਾਰ ਗੁਰਦੁਆਰੇ ਦੇ ਅੱਗੇ ਲੈ ਗਏ ਸੀ ਉਹਨੂੰ। ਔਰ ਫਿਰ ਮੇਰੇ ਇੱਧਰ ਤਾਏ ਸਹੁਰੇ ਸੀ, ਸਾਡਾ ਤਾਏ ਸਹੁਰੇ ਦੀ ਬੱਸ ਸੀ, ਉਹ ਗੁਰਦੁਆਰੇ ਦੇ ਅੱਗੇ ਖੜ੍ਹੀ ਸੀ ਬੱਸ। ਉਹ ਆਪਣੀ ਬੱਸ ਨੂੰ ਬਚਾਉਣ ਲੱਗਿਆ, ਅੱਗ ਲੈ ਰਹੀ ਸੀ, ਤਾਂ ਉਹਨੂੰ ਖਿੱਚ ਕੇ ਪਾਰਿਕ ਸੀ ਸਾਡਾ ਇੱਧਰ ਲੈ ਗਏ, ਤਾਂ ਇੱਧਰ ਲੈ ਕੇ ਉਹਦੀ ਗਰਦਨ ਕੱਟੀ ਸੀ। ਫਿਰ ਉੱਧਰ ਪੈਟਰੋਲ ਡਾਲ ਕੇ ਉਹਨੂੰ ਪਾਰਕ ਵਿੱਚ ਅੱਗ ਲੱਗਿਆ। ਫਿਰ ਦੂਜਾ ਸਹੁਰਾ ਸੀ ਸਾਡਾ, ਤਾਇਆ ਸਹੁਰਾ, ਉਹ ਉੱਪਰ ਲੁਕਿਆ ਹੋਇਆ ਸੀ, ਉੱਪਰ ਹੀ ਚੜ੍ਹ ਗਿਆ। ਉਹਨੂੰ ਮਤਲਬ ਜੂੜੇ ਨਾਲ ਫੜ ਕੇ ਨੀਚੇ ਲਟਕਾ ਕੇ ਉਹਦੇ ਪੇਟ ਵਿੱਚ ਛੁਰਾ ਮਾਰਿਆ ਸੀ। ਤਾਂ ਬਹੁਤ ਦੇਰ ਤੱਕ ਜਦ ਤੱਕ ਸਾਹ ਨਹੀਂ ਨਿਕਲਿਆ ਨਾ, ਉਹਨੂੰ ਲਟਕਾਈ ਰੱਖਿਆ ਸੀ ਛੱਜੇ 'ਤੇ। ਫਿਰ ਉਹ ਜਦੋਂ ਬਿਲਕੁਲ ਮਰਨ ਲੱਗ ਹੋ ਗਿਆ ਨਾ, ਫਿਰ ਉਹਨੂੰ ਨੀਚੇ ਸੁੱਟ ਦਿੱਤਾ ਦੂਸਰੀ ਮੰਜ਼ਿਲ ਤੋਂ।
ਚੁਰਾਸੀ ਦੇ ਉਸ ਕਾਲੇ ਦੌਰ ਦਾ ਸ਼ਿਕਾਰ ਕਲਿਆਣਪੁਰੀ ਦਾ ਇਹ ਗੁਰੂ ਘਰ ਵੀ ਬਣਿਆ। ਇੱਥੇ ਵੀ ਹਥਿਆਰਾਂ ਨਾਲ ਲੈਸ ਭੀੜ ਨੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ। ਕਿਸੇ ਤਰ੍ਹਾਂ ਜਾਨ ਬਚਾ ਕੇ ਨਿਕਲੇ ਜੋਗਿੰਦਰਪਾਲ ਨੇ ਸਾਡੇ ਨਾਲ ਉਸ ਵੇਲੇ ਦੀ ਹੱਡ ਬੀਤੀ ਸਾਂਝੀ ਕੀਤੀ।
ਦਰਬਾਰ ਸਾਹਿਬ ਨੂੰ ਇੱਥੇ ਨਿਸ਼ਾਨ ਸਾਹਿਬ ਦੇ ਉੱਤੇ ਚੱਕੂ ਲੈ ਕੇ, ਛੁਰੀਆਂ ਲੈ ਕੇ ਬੰਦੇ ਘੁੰਮ ਰਹੇ ਸੀ। ਫਿਰ ਇੱਥੇ ਸਾਡੇ ਦੋ ਚਾਰ ਬੰਦੇ ਉਹ ਆਏ ਇੱਥੇ, ਉਹਨਾਂ ਬੰਦਿਆਂ ਨੂੰ ਪਹਿਲੇ ਭਜਾਇਆ, ਬਾਅਦ ਵਿੱਚ ਉਹ ਕਾਫੀ ਬੰਦੇ ਇਕੱਠੇ ਹੋ ਕੇ ਅਸੀਂ ਦਰਬਾਰ ਸਾਹਿਬ ਨੂੰ, ਜਦ ਪਹਿਲੇ ਦਰਬਾਰ ਸਾਹਿਬ ਇੱਥੇ ਸਾੜਨ ਲੱਗੇ, ਦਰਬਾਰ ਸਾਹਿਬ ਨੂੰ ਅਸੀਂ ਚੱਕ ਕੇ ਕਮਰੇ 'ਚ ਲੈ ਗਏ ਤੇ ਕਮਰੇ 'ਚ ਲੈ ਜਾ ਕੇ ਅਸੀਂ ਦਰਬਾਰ ਸਾਹਿਬ ਰੱਖਿਆ। ਫਿਰ ਬਾਹਰੋਂ ਪਬਲਿਕ ਪਤਾ ਨਹੀਂ ਇੰਨੀ ਕਿੱਥੋਂ ਆ ਗਈ, ਫਿਰ ਸਾਡੇ ਘਰਾਂ 'ਚ ਵੜ ਗਈ। ਫਿਰ ਅਸੀਂ ਸੱਤ ਬੰਦੇ ਇੱਕ ਕਮਰੇ 'ਚ ਸੀ, ਕੋਈ ਆਪਣੇ ਆਪਣੇ ਕਮਰਿਆਂ 'ਚ ਵੜਿਆ ਹੋਇਆ ਸੀ। ਫਿਰ ਉਹਨਾਂ ਦੇ ਕਮਰਿਆਂ 'ਚ ਵੜ ਵੜ ਕੇ ਬੰਦਿਆਂ ਨੂੰ ਫਿਰ ਖਿੱਚ ਖਿੱਚ ਕੇ ਕਿਸੇ ਨੂੰ ਬਾਹਰ ਲੈ ਗਏ, ਕਿਸੇ ਨੂੰ ਕਮਰਿਆਂ 'ਚ, ਕਿਸੇ ਨੂੰ ਸੜਕਾਂ 'ਚ। ਇੱਥੇ ਤੇਲ ਪੈਟਰੋਲ ਸੁੱਟ ਸੁੱਟ ਕੇ ਸਾੜ ਤੇ, ਟਾਇਰ ਪਾ ਤੇ, ਇੱਕ ਬੰਦੇ ਨੂੰ ਤੇ ਮੰਜੀ ਨਾਲ ਬੰਨ੍ਹ ਕੇ ਉੱਥੇ ਪੈਟਰੋਲ ਡਾਲ ਕੇ ਇੱਥੇ ਸਾੜਤਾ ਸੀ, ਦਰਸ਼ਨ ਸਿੰਘ ਨਾਂ ਸੀ ਉਹਦਾ, ਹੈਂ ਜੀ। ਔਰ ਬੰਦਿਆਂ ਨੂੰ ਇੱਥੇ ਬੜੀ ਬੁਰੀ ਮੌਤ ਮਾਰੇ ਗਏ ਸੀ। ਮੇਰਾ ਬਚਾਅ ਇੰਝ ਹੋਇਆ, ਜਦ ਅਸੀਂ ਦੋ ਹਮਲੇ ਭਜਾਤੇ ਸੀ, ਅਸੀਂ ਦਰਬਾਰ ਸਾਹਿਬ ਅੰਦਰ ਲੈ ਗਏ ਸੀ ਤੇ ਉਹ ਬੰਦੇ ਥੋੜ੍ਹਾ ਭੱਜ ਗਏ ਸੀ ਤੇ ਇੰਨੀ ਦੇਰ 'ਚ ਅਸੀਂ ਆਪਣੇ ਕਮਰਿਆਂ 'ਚ ਵੜ ਗਏ। ਹੈਂ, ਪੁਲਿਸ ਸਾਨੂੰ ਆਏ, ਪੁਲਿਸ ਸਾਨੂੰ ਕਹਿਣ ਲੱਗੀ ਤੁਸੀਂ ਇੱਕ ਕੰਮ ਕਰੋ, ਆਪਣੇ ਕਮਰੇ 'ਚ ਵੜ ਜਾਓ। ਅਸੀਂ ਆਪਣੇ ਕਮਰੇ 'ਚ ਚਲੇ ਗਏ। ਉੱਥੇ ਸੱਤ ਬੰਦੇ ਇੱਕ ਕਮਰੇ 'ਚ ਸੀ ਤੇ ਕੁਦਰਤੀ ਕੋਈ ਮੇਰਾ ਸਾਡੂ ਸੀ, ਉਹ ਆ ਗਿਆ। ਉਹ ਉੱਥੇ ਆਵਾਜ਼ ਮਾਰਨ ਲੱਗਿਆ, ਜੋਗਿੰਦਰ ਸਿੰਘ ਕਿੱਥੇ? ਤੇ ਮੈਂ ਉਹਦੀ ਆਵਾਜ਼ ਸੁਣ ਕੇ ਮੈਂ ਥੱਲੇ ਆਇਆ, ਮੇਰੇ ਉਹ ਮੈਨੂੰ ਲੈ ਕੇ ਭੱਜਿਆ ਤੇ ਅੱਗੇ ਜਨਾਨੀਆਂ ਸੀ, ਉਹ ਤੇ ਇੱਥੇ ਜਨਾਨੀ ਸੀ ਥੋੜ੍ਹੀ, ਉਹ ਮੈਨੂੰ ਜਾਣਦੀ ਸੀ, ਜੇ ਮੈਨੂੰ ਜਨਾਨੀ ਨੇ ਕੁਛ ਨਹੀਂ ਕਿਹਾ। ਤੇ ਫਿਰ ਅਸੀਂ ਗਿਆਰਾਂ ਨੰਬਰ ਚਲੇ ਗਏ। ਸਾਡੇ ਇੱਥੇ ਜਿੰਨੇ ਬੰਦੇ ਸੀ ਸਾਰੇ ਮਾਰਤੇ, ਹੈਂ ਜੀ। ਫਿਰ ਅਸੀਂ ਤਿੰਨ ਦਿਨ ਤਿੰਨ ਰਾਤ ਬਰਾਬਰੀ ਕਰਕੇ ਅਸੀਂ ਥੋੜ੍ਹਾ ਬਚੇ।
ਪੂਰਬੀ ਦਿੱਲੀ ਦੇ ਕਲਿਆਣਪੁਰੀ ਅਤੇ ਤਰਲੋਕਪੁਰੀ ਦੇ ਵਿੱਚ ਜਿਨ੍ਹਾਂ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਉਹਨਾਂ ਦੀਆਂ ਤਸਵੀਰਾਂ ਇਸ ਗੁਰੂ ਘਰ ਦੇ ਵਿੱਚ ਲਗਾਈਆਂ ਗਈਆਂ ਨੇ, ਜੋ ਇਨਸਾਨ ਵੱਲੋਂ ਇਨਸਾਨ ਤੇ ਕੀਤੇ ਜ਼ੁਲਮ ਦੀ ਅਜਿਹੀ ਮਿਸਾਲ ਪੇਸ਼ ਕਰ ਰਹੀਆਂ ਨੇ ਜਿਸ ਦੇ ਅੱਗੇ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ।
ਸਰਕਾਰਾਂ ਨੇ ਭਾਵੇਂ ਹੀ ਪੀੜਤਾਂ ਦੀ ਥਾਂ ਦੋਸ਼ੀਆਂ ਦੀ ਬਾਂਹ ਫੜੀ ਹੋਵੇ, ਪਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਪਰਿਵਾਰਾਂ ਦੀ ਮਦਦ ਲਈ ਅੱਗੇ ਆਈ ਹੈ। ਕਮੇਟੀ ਮੈਂਬਰ ਇਹ ਪੱਕਾ ਕਰਦੇ ਨੇ ਕਿ ਪੀੜਤ ਪਰਿਵਾਰਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਏਗਾ।
ਉਦੋਂ ਤੋਂ ਲੈ ਕੇ ਹੁਣ ਤੱਕ ਇਹ ਸਾਰੇ ਕਿਰਤੀ ਪਰਿਵਾਰ ਸੀ। ਇਹ ਉਦੋਂ ਦੇ ਉੱਜੜੇ ਹੋਏ ਪਰਿਵਾਰ ਅੱਜ ਤੱਕ ਸੈਟਲ ਨਹੀਂ ਹੋਏ ਔਰ ਅੱਜ ਵੀ ਕਿਤੇ ਨਾ ਕਿਤੇ ਦਰ-ਦਰ ਠੋਕਰ ਖਾ ਰਹੇ ਨੇ ਇਨਸਾਫ ਦੇ ਵਾਸਤੇ। ਪਿਛਲੇ ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਦੀ ਲੜਾਈ ਲੜੀ ਹੈ ਔਰ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਜਿਹੜਾ ਕਾਮਯਾਬ ਵੀ ਹੋਇਆ। ਅਸੀਂ ਸੱਜਣ ਕੁਮਾਰ ਨੂੰ ਅੰਦਰ ਜੇਲ੍ਹ 'ਚ ਬੰਦ ਕਰਾਇਆ। ਹੁਣ ਟਾਈਟਲਰ ਨੂੰ ਦਾ ਵੀ ਕੇਸ ਚੱਲਦਾ ਪਿਆ ਹੈ ਔਰ ਬਹੁਤ ਜਲਦੀ ਸੁਣਵਾਈਆਂ ਹੋ ਕੇ ਸਾਨੂੰ ਉਮੀਦ ਹੈਗੀ ਹੈ ਕਿ ਟਾਈਟਲਰ ਵੀ ਸਲਾਖਾਂ ਦੇ ਪਿੱਛੇ ਜਲਦ ਹੋਏਗਾ।
ਉੱਨੀ ਸੌ ਚੁਰਾਸੀ ਦੇ ਉਸ ਦੁਖਾਂਤ ਨੂੰ ਛੱਤੀ ਸਾਲ ਲੰਘ ਚੁੱਕੇ ਨੇ, ਅਜੇ ਵੀ ਕਈ ਦੋਸ਼ੀ ਸਲਾਖਾਂ ਤੋਂ ਬਾਹਰ ਨੇ। ਇਹ ਸਾਡੇ ਸਿਸਟਮ ਅਤੇ ਨਿਆਂ ਪ੍ਰਣਾਲੀ ਦੀ ਵੱਡੀ ਨਾਕਾਮੀ ਹੈ ਤੇ ਇਹੀ ਵਜ੍ਹਾ ਹੈ ਕਿ ਇਹਨਾਂ ਪੀੜਤਾਂ ਦੇ ਜ਼ਖਮ ਹਲੇ ਵੀ ਅੱਲੇ ਨੇ। Jasmeet Singh, P T C news, Delhi.